ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਅੱਜ ਆਪਾਂ ਗੱਲ ਕਰਾਂਗੇ ਜੀ, ਜਿਹੜੇ ਮੇਰੇ ਵੀਰ ਭੈਣਾਂ ਨੇ ਨਵਾਂ ਫਾਰਮ ਸ਼ੁਰੂ ਕਰਨਾ, ਉਹਨਾਂ ਬਾਰੇ ਅੱਜ ਆਪਾਂ ਕੁਝ ਗੱਲਾਂ ਕਰਾਂਗੇ ਜੀ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਅੱਜ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਰੱਬ ਕਰਕੇ ਤੁਹਾਡੇ ਲਈ ਨਵਾਂ ਸਾਲ ਬਹੁਤ ਖੁਸ਼ੀਆਂ ਭਰਿਆ ਆਵੇ ਤੇ ਤੁਸੀਂ ਤਰੱਕੀਆਂ ਕਰੋ ਜੀ। ਤੁਹਾਡਾ ਨਵਾਂ ਫਾਰਮ, ਜਿਹੜੇ 2026 'ਚ ਨਵਾਂ ਫਾਰਮ ਸ਼ੁਰੂ ਕਰਨਗੇ, ਉਹਨਾਂ ਲਈ ਬਹੁਤ ਵਧੀਆ ਆਵੇ। ਆਜੋ ਜੀ, ਆਪਾਂ ਗੱਲ ਕਰਦੇ ਹਾਂ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਨਵਾਂ ਫਾਰਮ ਪਾਉਣ ਵਾਸਤੇ। ਜਿਹੜਾ ਪਸ਼ੂ ਪਾਲਣ ਦਾ ਕੰਮ ਹੈ ਜੀ, ਇਹ ਬਹੁਤ ਵਧੀਆ ਤੇ ਮਿਹਨਤ ਵਾਲਾ ਕੰਮ ਹੈ। ਵਿੱਚ ਲੋਕ ਇਹਨੂੰ ਕਹਿੰਦੇ ਨੇ, ਲਓ ਇਹ ਤਾਂ ਖਰਚੇ ਦਾ ਘਰ ਹੈ, ਇਹ 'ਚੋਂ ਕੁਛ ਨਹੀਂ ਬਚਦਾ। ਬਚਦਾ ਤਾਂ ਬਹੁਤ ਕੁਛ ਹੈ ਜੀ, ਉਹ ਆਪਣੇ 'ਤੇ ਡਿਪੈਂਡਡ ਹੈ ਆਪਾਂ ਕਿਵੇਂ ਬਚਾਉਣਾ, ਆਪਾਂ ਕੰਮ ਕਿਵੇਂ ਕਰਨਾ। ਜੇ ਆਪਾਂ ਲੇਬਰ ਦੇ ਨਾਲ ਖੁਦ ਵੀ ਕੰਮ ਕਰਾਂਗੇ ਤਾਂ ਆਪਾਂ ਨੂੰ ਬਹੁਤ ਪ੍ਰੋਫਿਟ ਹੋਊਗਾ, ਬਚੂਗਾ ਆਪਾਂ ਨੂੰ। ਠੀਕ ਹੈ ਜੀ। ਜੇ ਆਪਾਂ ਆਪ ਕੰਮ ਖੁਦ ਨਹੀਂ ਕਰਾਂਗੇ, ਸਿਰਫ ਲੇਬਰ 'ਤੇ ਹੀ ਨਿਰਭਰ ਰਹਿਣਾ, ਤਾਂ ਤਾਂ ਸਮਝ ਲਓ ਕੁਛ ਬਚ ਨਹੀਂ ਸਕਦਾ। ਪਰ ਇਹ ਕੰਮ ਨੂੰ ਕਰਨ ਦੇ ਬਹੁਤ ਸਹੀ ਤਰੀਕਾ ਨਾਲ ਇਹ ਕੰਮ ਆਪਾਂ ਨੂੰ ਕਰਨਾ ਪੈਂਦਾ, ਤਾਂ ਇਹ 'ਚ ਮੁਨਾਫਾ ਬਹੁਤ ਜ਼ਿਆਦਾ ਹੈ। ਵਿੱਚ ਵੀਰ ਭੈਣਾਂ ਆਪਣੀਆਂ ਕੀ ਕਰਦੇ ਨੇ ਜੀ, ਉਹ ਬਹੁਤ ਜ਼ਿਆਦਾ ਸ਼ੁਰੂ ਕਰਨ ਤੋਂ ਕੰਮ ਪਹਿਲਾਂ ਹੀ ਬਹੁਤ ਪਸ਼ੂ ਪਾ ਲੈਂਦੇ ਨੇ। ਜਿਵੇਂ ਲਾ ਲਓ 10 ਤੋਂ 20 ਪਸ਼ੂ ਆਪਾਂ ਨੇ ਖਰੀਦ ਲਏ। ਨਹੀਂ ਜੀ, ਕਦੇ ਵੀ ਆਪਾਂ ਨੇ ਕੋਈ ਵੀ ਕੰਮ ਸ਼ੁਰੂ ਕਰਨਾ, ਆਪਾਂ ਦੋ, ਦੋ, ਪੰਜ, ਦੋ ਚਾਰ ਪਸ਼ੂਆਂ ਤੋਂ ਹੀ ਕੰਮ ਸ਼ੁਰੂ ਕਰੋ। ਇਹਦੇ ਵਿੱਚ ਕੀ ਹੁੰਦਾ ਜੀ, ਆਪਾਂ ਨੂੰ ਇੱਕ ਤਾਂ ਚੰਗੀ ਨਸਲ ਦੀ ਪਹਿਚਾਣ ਹੋਣੀ ਚਾਹੀਦੀ ਹੈ, ਮੱਝਾਂ ਗਾਵਾਂ ਦੀ ਨਸਲ ਕਿਹੜੀ ਚੱਲ ਰਹੀ ਹੈ, ਕਿਹੜੀ ਦੁੱਧ ਵੱਧ ਦੇ ਰਹੀ ਹੈ, ਠੀਕ ਹੈ। ਨਸਲ ਦੀ ਆਪਾਂ ਨੂੰ ਪਰਖ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ ਜੀ। ਜੇ ਅਸਲ ਵਿੱਚ ਨਸਲ ਹੋਊਗੀ ਆਪਣੇ ਲਵੇ ਤਾਂ ਪਸ਼ੂ ਦਾ ਖਰਚਾ ਘੱਟ ਹੋਊਗਾ ਤੇ ਦੁੱਧ ਵੱਧ ਦਊਗੀ। ਪਸ਼ੂ ਖਰੀਦਣ ਵੇਲੇ ਜੀ ਦੋ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਇੱਕ ਤਾਂ ਉਹਦੀ ਨਸਲ, ਤੁਸੀਂ ਹਮੇਸ਼ਾ ਦੁੱਧ ਚੋ ਕੇ ਹੀ ਧਾਰ ਕੱਢ ਕੇ ਮੰਨ ਕੇ ਚੱਲੋ ਵੀ ਫੇਰ ਪਸ਼ੂ ਆਪਾਂ ਨੇ ਖਰੀਦਣਾ, ਤੇ ਉਸ ਦੀ ਨਸਲ ਦੇ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਇਹ ਆਪਾਂ ਨੂੰ ਬਹੁਤ ਜ਼ਰੂਰੀ ਪੁਆਇੰਟ ਹੈ ਜੀ ਆਪਾਂ ਨੂੰ। ਜੇ ਆਪਾਂ ਨੂੰ ਨਸਲ, ਜਿਵੇਂ ਹੁਣ ਮੈਸਾਂ ਦੀ ਮੇਨ ਨਸਲ ਮੋਹਰਾ, ਨੀਲੀ ਰਾਵੀ, ਬੂਰੀ ਇਹ ਚੱਲਦੀਆਂ ਨੇ, ਐਵੇਂ ਬੈੜੀਆਂ 'ਚ ਜੀ HF ਨਸਲ ਬਾਹਲੀ ਬਰੀਡਡ ਚੱਲ ਰਹੀਆਂ ਨੇ। ਤੁਸੀਂ ਬਾਹਲੀ ਹਾਈ ਬਰੀਡ ਵੀ ਨਾ ਲਿਓ ਜੀ, ਜੇ ਤੁਹਾਨੇ ਨਵਾਂ ਕੰਮ ਸ਼ੁਰੂ ਕਰਨਾ ਜੀ, ਪਹਿਲੀ ਵਾਰ ਪਸ਼ੂ ਰੱਖੇਂਗੇ ਹੋ, ਕਿਉਂਕਿ ਜਿਹੜੇ ਜ਼ਿਆਦਾ ਬਰੀਡ ਦੀਆਂ ਬੈੜੀਆਂ ਨੇ ਉਹ ਦੁੱਧ ਬਹੁਤ ਕੱਢਦੀਆਂ ਨੇ, ਠੀਕ ਹੈ। ਉਹਦੇ ਵਾਸਤੇ ਆਪਾਂ ਨੂੰ ਮਸ਼ੀਨ ਚਾਹੀਦੀ ਹੈ। ਗਾਹਾਂ ਬਰੀਡ ਸੁਧਰਨ 'ਤੇ ਆਪਾਂ ਫੋਕਸ ਕਰਦੇ ਹੁੰਦੇ ਹਾਂ, ਆਪਾਂ ਬਰੀਡ ਤਾਂ ਆਪਾਂ ਗਾਹਾਂ ਸੁਧਾਰ ਸਕਦੇ ਹਾਂ।
ਇੱਕ ਜਦ ਆਪਾਂ ਨੇ ਜੀ ਫਾਰਮ ਪਾਉਣਾ, ਉਹਦੀ ਸ਼ੈੱਡ ਹੁੰਦੀ ਹੈ ਜੀ ਜਿਹੜੀ, ਉਹਨੂੰ ਆਪਾਂ ਨੇ ਖੁੱਲ੍ਹੀ ਹਵਾਦਾਰ ਸ਼ੈੱਡ ਹੀ ਬਣਾਉਣਾ, ਕਿਉਂਕਿ ਆਪਾਂ ਕਹਿੰਦੇ ਹਾਂ ਵੀ ਆਪਾਂ ਸ਼ੈੱਡ 'ਤੇ ਪੈਸਾ ਬਹੁਤ ਲਾ ਦਾਂਗੇ, ਮਹਿੰਗੀਆਂ ਸ਼ੈੱਡਾਂ ਬਹੁਤ ਬਣਦੀਆਂ ਨੇ, ਠੀਕ ਹੈ। ਆਪਾਂ ਲੋੜ ਅਨੁਸਾਰ ਹੀ ਬਣਾਇਓ ਜੀ। ਅਤੇ ਬਸ ਇਹਦੇ ਵਿੱਚ ਇੰਨਾ ਕੁ ਜ਼ਰੂਰ ਰੱਖਿਓ ਕਿ ਜਗ੍ਹਾ ਹਵਾਦਾਰ ਹੋਣੀ ਚਾਹੀਦੀ ਹੈ ਅਤੇ ਪਸ਼ੂ ਦੀ ਬੈਠਣ ਲਈ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਹੈ ਪਸ਼ੂਆਂ ਨੂੰ ਰੱਖਣ ਵਾਸਤੇ। ਉਹਨਾਂ ਥੱਲੇ ਕੱਚਾ ਵੀ ਜ਼ਰੂਰ ਹੈ ਜੀ, ਪੱਕਾ ਵੀ ਹੋਣਾ ਚਾਹੀਦਾ। ਜਿਵੇਂ ਵਿੱਚ ਕੀ ਕਰਦੇ ਨੇ, ਸਾਰੇ ਹੀ ਪੱਕਾ ਕਰ ਲੈਂਦੇ ਨੇ, ਪਰ ਨਹੀਂ, ਆਪਾਂ ਨੂੰ ਕੱਚਾ ਵੀ ਜ਼ਰੂਰ ਰੱਖਣਾ ਚਾਹੀਦਾ। ਉਹਦੇ ਵਿੱਚ ਡੰਗਰਾਂ ਨੂੰ ਬੈਠਣਾ, ਬਿਮਾਰੀ ਬਹੁਤ ਘੱਟ ਲੱਗਦੀ ਆ, ਠੀਕ ਹੈ। ਇੱਕ ਇਹਨਾਂ ਥੱਲੋਂ ਸਾਂਭ ਸੰਭਾਲ ਇਹਨਾਂ ਦੀ ਮੇਨ ਆ ਜਾਂਦੀ ਹੈ ਸਫਾਈ ਥੱਲੇ। ਇਹਨਾਂ ਦੇ ਥੱਲੇ ਸਫਾਈ ਰੱਖਣਾ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਇਹਨਾਂ ਦੇ ਥੱਲੇ ਸਫਾਈ ਨਹੀਂ ਰੱਖਦੇ ਤਾਂ ਇਹਨਾਂ ਨੂੰ ਬਿਮਾਰੀਆਂ ਤੋਂ ਆਪਾਂ ਨਹੀਂ ਬਚਾ ਸਕਦੇ। ਬਿਮਾਰੀਆਂ ਇਹਨਾਂ ਨੂੰ ਬਹੁਤ ਜ਼ਿਆਦਾ ਲੱਗਦੀਆਂ ਨੇ, ਜਿਵੇਂ ਥਣਾਂ ਦੀ ਮਟੈਟਸ। ਜਿਹੜੇ ਡੰਗਰ ਪਸ਼ੂ ਆਪਾਂ ਰੇਤੇ 'ਚ ਬੰਨ੍ਹਦੇ ਜੀ, ਉਹਨਾਂ ਨੂੰ ਮਟੈਟਸ ਦੀ ਨੁਕਸ ਬਹੁਤ ਘੱਟ ਆਉਂਦੀ ਆ। ਉਹਨਾਂ ਦੇ ਪੈਰ ਵੀ ਖਰਾਬ ਨਹੀਂ ਹੁੰਦੇ। ਪੱਕੇ 'ਚ ਉਹਨਾਂ ਦੇ ਪੈਰ ਵੀ ਖਰਾਬ ਹੁੰਦੇ ਨੇ ਜੀ ਅਤੇ ਗਿੱਲਾ ਵੀ ਰਹਿੰਦਾ, ਉਹਦੇ ਕਰਕੇ ਉਹਨਾਂ ਨੂੰ ਮਟੈਟਸ ਦੀ ਨੁਕਸ ਬਹੁਤ ਜ਼ਿਆਦਾ ਆਉਂਦੀ ਹੈ। ਇੱਕ ਜੀ ਪਸ਼ੂ ਨੂੰ ਹਮੇਸ਼ਾ ਹੀ ਸਾਫ਼ ਪਾਣੀ 24 ਘੰਟੇ ਚਾਹੀਦਾ, ਇਹ ਜ਼ਰੂਰ ਚਾਹੀਦਾ। ਚਾਹੇ ਤਾਂ ਚੁਬੱਚੇ ਹੋਣਾ ਚਾਹੀਦਾ। ਜਿਹੜੇ ਖੁੱਲ੍ਹੇ ਪਸ਼ੂ ਛੱਡੇ ਹੋਏ ਨੇ ਜੀ ਆਪਣੇ, ਤਾਂ ਉਹਨਾਂ ਨੂੰ ਇੱਕ ਚੁਬੱਚਾ ਜ਼ਰੂਰ ਚਾਹੀਦਾ, ਉਹ ਜਦ ਉਹਨਾਂ ਦਾ ਮਨ ਕਰੇ ਉਹ ਪਾਣੀ ਪੀ ਸਕਣ। ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਜੀ ਆਪਾਂ ਨੂੰ ਕਿਸੇ ਨੇੜੇ ਦੇ ਆਪਣੇ ਸਰਕਾਰੀ ਹਸਪਤਾਲ ਹੋ ਗਿਆ ਹੈ ਨਾ, ਜਾਂ ਕੋਈ ਵੀ ਹੋ ਗਿਆ, ਹੁਣ ਆਪਣੇ ਲੁਧਿਆਣੇ ਵੀ ਕਰਾਉਂਦੇ ਨੇ, ਹੋਰ ਕਈ ਥਾਵਾਂ 'ਤੇ ਇਹ ਕਲਾਸਿਸ ਚੱਲਦੀਆਂ ਨੇ ਇਹਨਾਂ ਦੀਆਂ, ਉਹ ਆਪਾਂ ਨੂੰ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ। ਟ੍ਰੇਨਿੰਗ ਲੈਣੀ ਬਹੁਤ ਜ਼ਰੂਰੀ ਹੈ। ਉਹਦੇ ਵਿੱਚ ਉਹੀ ਗੱਲ ਆ ਜੋ ਆਪਾਂ ਨੂੰ ਨਸਲ ਵੀ ਦੱਸਣਗੇ, ਜੇ ਆਪਾਂ ਨੇ ਜਦ ਫਾਰਮ ਸ਼ੁਰੂ ਕਰਨਾ, ਉਹ ਆਪਾਂ ਨੂੰ ਸਾਰਾ ਕੁਝ ਦੱਸਣਗੇ ਵੀ ਕਿਵੇਂ ਤੁਹਾਡੇ ਬਰੀਡ ਦੇਖਣੀ ਹੈ, ਕੀ ਕੀ ਇਹਦੀਆਂ ਪਰਖ ਹੈ, ਕੀ ਇਹਦੀ ਨਿਸ਼ਾਨੀ ਹੈ, ਵੀ ਇਹ ਕਿਹੜੀ ਨਸਲ ਦੀ ਹੈ, ਵੀ ਕੀ ਕੀ ਇਹਨਾਂ 'ਚ ਖੂਬੀਆਂ ਹੁੰਦੀਆਂ ਨੇ। ਇਹ ਜ਼ਰੂਰ ਕਰਿਓ ਜੀ ਤੁਸੀਂ। ਫਿਰ ਇੱਕ ਹੋਰ ਗੱਲ ਜੀ, ਤੁਸੀਂ ਜੇ ਫਾਰਮ ਪਾਏਂਗੇ ਹੋ ਤਾਂ ਹਰੇਕ ਪਸ਼ੂ ਦਾ ਹਿਸਾਬ ਰੱਖਣਾ ਬਹੁਤ ਜ਼ਰੂਰੀ ਹੈ। ਇੱਕ ਡਾਇਰੀ ਲਗਾ ਲਵੇ, ਉਹਦੇ ਉੱਤੇ ਸਾਰੇ ਪਸ਼ੂਆਂ ਦਾ ਰਿਕਾਰਡ ਲਿਖੋ ਵੀ ਇਹ ਇੰਨਾ ਲੀਟਰ ਦੁੱਧ ਦਿੰਦਾ। ਜੇ ਆਪਾਂ ਨੂੰ ਦੁੱਧ ਦਾ ਹਿਸਾਬ ਹੋਊਗਾ ਤਾਂ ਹੀ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਹੋਊਗਾ। ਇੱਕ ਪਾਸੇ ਤਾਂ ਆਪਾਂ ਫੀਡ ਵੀ ਬਹੁਤ ਮਹਿੰਗੀ ਹੈ ਜੀ, ਜੇ ਅੱਜ ਕੱਲ੍ਹ ਆਪਾਂ ਲਾਈਏ ਬਜ਼ਾਰੂ ਫੀਡਾਂ, ਜੇ ਘਰ ਦੀ ਬਣਾਉਂਦੇ ਹਾਂ ਉਹ ਵੀ ਚਲੋ ਫੀਡ ਤਾਂ ਪੈਣੀ ਪੈਣੀ ਆ। ਜਿਹੜੀ ਆਪਾਂ ਪਸ਼ੂ ਨੂੰ ਇੱਕ ਤਾਂ ਦੁੱਧ ਵੱਧ ਦੇ ਰਿਹਾ, ਦੂਆ ਘੱਟ ਦੇ ਰਿਹਾ, ਆਪਾਂ ਇੱਕ ਬਰੋਬਰ 'ਤੇ ਫੀਡ ਪਾਉਂਦੇ ਹਾਂ ਤਾਂ ਆਪਾਂ ਨੂੰ ਨੁਕਸਾਨ ਤਾਂ ਹੋਊਗਾ, ਕਿਉਂਕਿ ਆਪਾਂ ਨੂੰ ਇਹ ਤਾਂ ਪਤਾ ਨਹੀਂ ਵੀ ਇਹ ਪਸ਼ੂ ਤਾਂ ਦੁੱਧ ਵੱਧ ਦੇ ਰਿਹਾ, ਇਹਨੂੰ ਤਾਂ ਫੀਡ ਦੀ ਵੱਧ ਲੋੜ ਆ। ਦੂਏ ਪਾਸੇ ਇੱਕ ਪਸ਼ੂ ਘੱਟ ਦੁੱਧ ਦੇ ਰਿਹਾ, ਉਹਨੂੰ ਫੀਡ ਵੱਧ ਦੁੱਧ ਵਾਲੇ ਬਰੋਬਰ ਪੈ ਰਹੀ ਹੈ, ਉਹਨੂੰ ਫੀਡ ਵੱਧ ਪੈ ਰਹੀ ਹੈ। ਇਹ ਨਹੀਂ ਜੀ, ਉਹਦਾ ਹਰੇਕ ਫੀਡ ਦੇ ਥੈਲੇ 'ਤੇ ਲਿਖਿਆ ਹੋਊਗਾ, ਜਿਹੜੀ ਅਸੀਂ ਫੀਡ ਪਾਉਂਦੇ ਹਾਂ ਉਹ 'ਤੇ ਤਾਂ ਜ਼ਰੂਰ ਲਿਖਿਆ ਹੋਇਆ ਵੀ ਜਿਹੜਾ 2.5 ਲੀਟਰ ਦੁੱਧ ਦਿੰਦਾ ਪਸ਼ੂ, ਉਹਨੂੰ 1 ਕਿੱਲੋ ਫੀਡ ਪਾਓ। ਦੁੱਧ ਦੇ ਹਿਸਾਬ ਨਾਲ ਪਸ਼ੂ ਨੂੰ ਫੀਡ ਪਾਉਣਾ ਬਹੁਤ ਜ਼ਰੂਰੀ ਹੈ ਜੀ, ਤਾਂ ਹੀ ਆਪਣਾ ਖਰਚਾ ਮੇਨਟੇਨ ਰਹੂਗਾ। ਨਹੀਂ ਤਾਂ ਫੀਡ ਬਹੁਤ ਮਹਿੰਗੀਆਂ ਨੇ, ਫਿਰ ਤਾਂ ਆਪਾਂ ਨੂੰ ਫੀਡ ਹੀ ਪੂਰੀ ਹੋਊਗੀ ਇਹਦੇ ਵਿੱਚੋਂ। ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੀ, ਦੁੱਧ ਦੇ ਹਿਸਾਬ ਨਾਲ ਹੀ ਫੀਡ ਪਾਇਓ, ਤਾਂ ਹੀ ਆਪਣਾ ਦੁੱਧ ਵੱਧ ਪਊਗਾ ਅਤੇ ਫੀਡ ਦਾ ਖਰਚਾ ਘਟੂਗਾ। ਜੇ ਕਿਸੇ ਨੂੰ ਕੋਈ ਵੀ ਇਸ ਵੀਡੀਓ ਪ੍ਰਤੀ ਕੋਈ ਡਾਊਟ ਹੋਵੇ, ਬਾਅਦ 'ਚ ਵੀ ਕੋਈ ਸਵਾਲ ਕਿਸੇ ਨੇ ਪੁੱਛਣਾ ਹੋਵੇ, ਤਾਂ ਸਾਡੇ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਸਾਨੂੰ ਕਮੈਂਟ ਕਰਕੇ ਸਾਡੇ ਤੋਂ ਸਵਾਲ ਪੁੱਛ ਸਕਦੇ ਹੋ। ਅਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅਤੇ ਲਾਈਕ ਕਰਿਓ, ਤਾਂ ਜੋ ਅਸੀਂ ਅਗਲੀਆਂ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਵਧੀਆ ਵਧੀਆ ਪਹੁੰਚਾਉਂਦੇ ਰਹੀਏ। ਜੇ ਕਿਸੇ ਨੂੰ ਕੋਈ ਵੀ ਤਰ੍ਹਾਂ ਦਾ ਸਵਾਲ ਹੋਵੇ ਜੀ, ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਪੁੱਛ ਸਕਦੇ ਹੋ। Thank you.